Punjab ਦੇ ਅੰਦਰ ਸਿੱਖੀ ਬਿਲਕੁਲ ਖਤਮ ਹੋ ਚੁੱਕੀ ਹੈ। ਜੇ ਨਹੀਂ ਯਕੀਨ ਆਉਂਦਾ ਤੇ ਆਹ ਵੀਡੀਓ ਦੇਖ ਲਓ। ਇਹਦੇ ਵਿੱਚ ਇੱਕ ਮੁੰਡਾ ਤੇ ਇੱਕ ਕੁੜੀ ਦੋਵੇਂ ਡਾਂਸ ਕਰ ਰਹੇ ਨੇ ਇੱਕ ਪੰਜਾਬੀ ਗਾਣੇ ਦੇ ਉੱਤੇ, ਠੀਕ ਹੈ। ਤੁਸੀਂ ਗੌਰ ਕੀਤਾ ਹੋਣਾ ਹੈ ਕਿ ਕੁੜੀ ਦੇ ਸ਼੍ਰੀ ਸਾਹਿਬ ਪਾਈ ਹੋਈ ਹੈ ਤੇ ਜਦੋਂ ਮੁੰਡੇ ਨੂੰ ਵੇਖਦੇ ਹਾਂ ਅਸੀਂ, ਗੌਰ ਨਾਲ ਦੇਖਦੇ ਹਾਂ, ਮੁੰਡਾ ਜਦੋਂ ਘੁੰਮਦਾ ਹੈ ਨਾ ਤੇ ਉਹਦੇ ਵੀ ਸ਼੍ਰੀ ਸਾਹਿਬ ਪਾਈ ਹੋਈ ਹੈ ਤੇ ਉਹਦੇ ਵਾਲ ਕੱਟੇ ਹੋਏ ਨੇ, ਕੋਈ ਉਹਦੇ ਦਸਤਾਰ ਨਹੀਂ ਬੰਨੀ, ਨਾ ਉਹਦਾ ਢੰਗ ਦਾ ਪਹਿਰਾਵਾ ਹੈਗਾ। ਸ਼੍ਰੀ ਸਾਹਿਬ ਨੂੰ ਆਪਣੀ ਸ਼ਰਟ ਦੇ ਉੱਤੋਂ ਦੀ ਪਾ ਕੇ ਪੂਰਾ ਸ਼ੋਅ ਆਫ ਕਰ ਰਹੇ ਨੇ। ਇਹ ਦੋਵੇਂ ਸ਼ਾਇਦ ਤੱਕ ਵਿਆਹਿਆ ਜੋੜਾ ਹੈਗਾ ਜਿਹੜੇ ਡਾਂਸ ਕਰ ਰਹੇ ਨੇ ਇੱਕ ਪੰਜਾਬੀ ਗਾਣੇ ਦੇ ਉੱਤੇ, ਪਰ ਇਹਨਾਂ ਨੂੰ ਇੰਨੀ ਅਕਲ ਨਹੀਂ ਹੈਗੀ, ਇੰਨੀ ਮੱਤ ਨਹੀਂ ਹੈਗੀ ਕਿ ਇਹ ਕਕਾਰ ਪਾਏ ਹੋਏ ਨੇ, ਸਿੱਖੀ ਸਰੂਪ ਇਹਨਾਂ ਨੇ ਲੈਣ ਦੀ ਕੋਸ਼ਿਸ਼ ਕੀਤੀ ਹੈ, ਪਰ ਪਿੱਛੇ ਡੀਜੇ ਵਾਲੇ ਦਾ ਨੰਬਰ ਸਾਫ਼ ਦਿਖਾਈ ਦੇਈ ਜਾਂਦਾ ਇਸ ਵੀਡੀਓ ਦੇ ਵਿੱਚ। ਪਰ ਵੀਡੀਓ ਪਾਉਣ ਵਾਲੇ ਨੇ ਇਹ ਸਾਫ਼ ਦੱਸਤਾ ਸੀ ਕਿ ਇਹ ਨੰਬਰ ਲੱਗ ਨਹੀਂ ਰਿਹਾ, ਪਰ ਤੁਸੀਂ ਟਰਾਈ ਕਰਕੇ ਦੇਖ ਸਕਦੇ ਹੋ, ਜੇ ਨੰਬਰ ਲੱਗਦਾ ਤਾਂ ਇਹਨਾਂ ਤੱਕ ਪਹੁੰਚ ਇਹੀ ਡੀਜੇ ਵਾਲਾ ਕਰਵਾ ਸਕਦਾ ਹੈ। ਡੀਜੇ ਵਾਲੇ ਦਾ ਨੰਬਰ ਆਈ ਜਾਂਦਾ ਬੰਦ। ਤੇ ਮੈਂ ਕਹਿੰਦਾ ਵੀ ਥੋੜੇ ਦਿਨ ਰੁਕ ਜਾਓ, ਇਹਨਾਂ ਦੇ ਕਟਾਪੇ ਵਾਲੀ ਵੀਡੀਓ ਆਈ ਲੈ ਤੇ ਇਹਨਾਂ ਨੂੰ ਅਕਲ ਵੀ ਆਈ ਲੈ। ਪਿੰਡ ਪਤਾ ਨਹੀਂ ਕਿਹੜਾ ਯਾਰ, ਇੰਨਾ ਮੂਰਖਾਂ ਦਾ ਪਿੰਡ ਹੈ ਯਾਰ, ਇਹਨਾਂ ਨੂੰ ਇਹੀ ਨਹੀਂ ਪਤਾ ਮਤਲਬ ਸਿੱਖੀ ਨੂੰ ਕਿਸ ਤਰ੍ਹਾਂ ਰੱਖਿਆ ਜਾਂਦਾ, ਸਿੱਖੀ ਕਿਸ ਤਰ੍ਹਾਂ ਰਿਪਰੈਜ਼ੈਂਟ ਕੀਤੀ ਜਾਂਦੀ ਹੈ, ਕਿ ਇਹ ਕਕਾਰ ਐਵੇਂ ਮਤਲਬ ਚੱਕ ਕੇ ਕਿਸੇ ਨੂੰ ਪਵਾ ਦਿਓ। ਇੰਨੀ ਵੀ ਅਕਲ ਹੈ ਨਹੀਂ ਇਸ ਪਿੰਡ ਵਾਲਿਆਂ ਨੂੰ। ਮਤਲਬ ਕਮਾਲ ਹੋ ਗਈ ਯਾਰ, ਕਿੱਥੇ ਤਾਂ ਅਸੀਂ ਆਪਣੀ Punjab ਯੂਨੀਵਰਸਿਟੀ ਨੂੰ ਬਚਾਉਣ ਪਿੱਛੇ ਧਰਨੇ ਲਾਈ ਜਾਂਦੇ ਆ, ਇੰਨੀ ਸੱਥ ਪਾਰਟੀ ਇਹਨਾਂ ਲੜ ਰਹੀ ਆ, ਇੰਨੇ ਜ਼ਿਆਦਾ ਰੋਸ ਮੁਜ਼ਾਹਰੇ ਹੋ ਰਹੇ ਨੇ, ਹੈਂ। ਪੰਜਾਬੀਆਂ ਨੂੰ ਤਾਂ ਵੈਸੇ ਹੀ ਢਾਹ ਲਾਉਣ ਤੇ ਦੁਨੀਆ ਲੱਗੀ ਹੋਈ ਆ, ਤੇ ਇੱਧਰ ਇਹਨਾਂ ਨੂੰ ਦੇਖ ਲਓ ਕੀ ਪਖੰਡ ਚਲਾਈ ਜਾਂਦੇ ਨੇ। ਮਤਲਬ ਧੰਨ ਹੈ ਯਾਰ ਇਹ, ਹਨਾ। ਦੁਨੀਆ ਸੱਚੀ ਖਤਮ ਆ ਹੁਣ। ਜਿਨ੍ਹਾਂ ਨੂੰ ਆਪਣੇ ਪਿਛੋਕੜ ਦਾ ਹੀ ਨਹੀਂ ਪਤਾ ਗਾ, ਉਹ ਕੀ ਕਰਨਗੇ ਅੱਗੇ ਜਾ ਕੇ, ਕੀ ਰੰਗ ਲਾਉਣਗੇ। ਪਹਿਲੀ ਲਾਹਨਤ ਪੈਂਦੀ ਹੈ ਇਹਨਾਂ ਦੇ ਮਾਪਿਓ ਨੂੰ, ਦੂਜੀ ਲਾਹਨਤ ਪੈਂਦੀ ਹੈ ਇਹਨਾਂ ਦੇ ਪਿੰਡ ਵਾਲਿਆਂ ਨੂੰ, ਜਿਨ੍ਹਾਂ ਨੇ ਐਡਾ ਕੁਕਰਮ ਚਲਾਤਾ ਆਪਣੇ ਪਿੰਡ ਦੇ ਅੰਦਰ। ਤੁਹਾਨੂੰ ਕੀ ਲੱਗਦਾ, ਤੁਹਾਡੀ ਕੀ ਰਾਏ ਹੈ ਇਸ ਵੀਡੀਓ ਉੱਤੇ? ਸਾਡੇ ਨਾਲ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝਾ ਕਰਿਓ ਤੇ ਆਉਣ ਵਾਲੇ ਸਮੇਂ ਅੰਦਰ ਇਹਨਾਂ ਨਾਲ ਕਿਹੋ ਜਿਹਾ ਹਸ਼ਰ ਹੋਊਗਾ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।